ਤਾਂ ਨਵਜੰਮੇ ਬੱਚਿਆਂ ਨੂੰ ਸਮਾਜ ਦੇ ਵਿੱਚ ਸਮਾਨਤਾ ਦਾ ਅਧਿਕਾਰ ਦਿਵਾਉਣ ਅਤੇ ਸੂਬੇ ਦੇ ਲਿੰਗ ਅਨੁਪਾਤ ਦੇ ਵਿੱਚ ਹੋਰ ਸੁਧਾਰ ਲਿਆਉਣ ਦੇ ਲਈ ਧੀਆਂ ਦੀ ਲੋਹੜੀ ਮਨਾਉਣਾ ਸਮੇਂ ਦੀ ਅਹਿਮ ਲੋੜ ਹੈ। ਧੀਆਂ ਇਸ ਦੇਸ਼ ਦਾ ਧਰੋਹਰ ਨੇ ਤੇ ਜੇਕਰ ਦੇਸ਼ ਨੇ ਕਿਸੇ ਵੀ ਤਰ੍ਹਾਂ ਦੀ ਤਰੱਕੀ ਕਰਨੀ ਹੈ ਤਾਂ ਉਹ ਧੀਆਂ ਤੋਂ ਬਗੈਰ ਨਹੀਂ ਹੋ ਸਕਦੀ ਹੈ। ਤੇ ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਦੇ ਵੱਲੋਂ AS college for women Khanna ਵਿਖੇ ਕਰਵਾਏ ਗਏ ਧੀਆਂ ਦੀ ਲੋਹੜੀ ਸਮਾਗਮ ਦੇ ਵਿੱਚ ਬਤੌਰ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਣ ਮੌਕੇ ਕੀਤਾ ਹੈ। ਉਹਨਾਂ ਕਿਹਾ ਕਿ ਅੱਜ ਦਾ ਸਮਾਗਮ ਧੀਆਂ ਨੂੰ ਸਮਰਪਿਤ ਹੈ, ਕੋਈ ਅਜਿਹਾ ਖੇਤਰ ਨਹੀਂ ਹੈ ਜਿੱਥੇ ਧੀਆਂ ਦਾ ਯੋਗਦਾਨ ਨਾ ਹੋਵੇ। ਅੱਜ ਦੀਆਂ ਧੀਆਂ ਮਾਹਰ ਡਾਕਟਰ, ਪਾਇਲਟ, ਸਾਇੰਸਦਾਨ ਅਤੇ ਪ੍ਰੋਫੈਸਰ ਬਣ ਰਹੀਆਂ ਨੇ। ਸਮਾਜ ਦੇ ਵਿੱਚ ਧੀਆਂ ਦਾ ਸਤਿਕਾਰ ਸਭ ਤੋਂ ਪਹਿਲੇ ਨੰਬਰ ਤੇ ਹੈ। ਤਾਂ ਗੁਰੂ ਗ੍ਰੰਥ ਸਾਹਿਬ ਨੇ ਵੀ ਆਖਿਆ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਸਭ ਤੋਂ ਪਹਿਲਾਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਪਹੁੰਚੇ ਹੋ। ਅੱਜ ਸਾਡੇ ਖੰਨੇ ਲਈ ਬੜਾ ਮਾਣ ਵਾਲਾ ਦਿਨ ਹੈ ਕਿ ਅੱਜ ਅਸੀਂ ਖੰਨੇ ਦੇ AS college for women ਦੇ ਵਿੱਚ ਜੋ Punjab Tourism and Culture Department ਹੈ ਪੰਜਾਬ ਸਰਕਾਰ ਦਾ, ਉਸ ਡਿਪਾਰਟਮੈਂਟ ਦੇ ਦੁਆਰਾ ਅੱਜ ਖੰਨੇ ਦੇ ਵਿੱਚ AS college for women ਦੇ ਵਿੱਚ ਲੋਹੜੀ ਦਾ ਇਹ ਜਿਹੜਾ ਪਾਵਨ ਤਿਉਹਾਰ ਹੈ ਉਹ ਮਨਾਇਆ ਜਾ ਰਿਹਾ, ਜਿਹੜੀ ਕਿ ਧੀਆਂ ਦੀ ਲੋਹੜੀ ਨੂੰ ਸਮਰਪਿਤ ਹੈ। ਔਰ ਇਹਦੇ ਵਿੱਚ AS management ਦੀ ਸਮੂਹ ਜਿਹੜੀ ਮੈਨੇਜਮੈਂਟ ਟੀਮ ਹੈ ਉਹਦਾ ਵੀ ਬਹੁਤ ਵੱਡਾ ਯੋਗਦਾਨ ਹੈ। ਸੋ ਅੱਜ ਇਹ ਸਾਡੇ ਲਈ ਸਾਰਿਆਂ ਲਈ ਬੜੇ ਮਾਣ ਵਾਲਾ ਦਿਨ ਹੈ। ਇਹ ਤਿਉਹਾਰ ਹੈ ਜਿਹੜਾ ਇਹ ਧੀਆਂ ਨੂੰ ਸਮਰਪਿਤ ਹੈ, ਗਰਲ ਚਾਈਲਡ ਨੂੰ ਸਮਰਪਿਤ ਹੈ। ਸੋ ਧੀਆਂ ਸਾਡੀਆਂ ਧਰੋਹਰ ਨੇ, ਧੀਆਂ ਇਸ ਦੇਸ਼ ਦੀ ਧਰੋਹਰ ਨੇ। ਜੇ ਸਮਾਜ ਦੇ ਕਿਸੇ ਵੀ ਸ਼ੋਬੇ ਨੇ ਤਰੱਕੀ ਕਰਨੀ ਹੈ ਤਾਂ ਧੀਆਂ ਤੋਂ ਬਿਨਾਂ ਉਹ ਤਰੱਕੀ ਨਹੀਂ ਹੋ ਸਕਦੀ। ਸੋ ਧੀਆਂ, ਮੈਂ ਵੀ ਇੱਕ ਧੀ ਦਾ ਪਿਤਾ ਹਾਂ, ਸੋ ਇਸ ਕਰਕੇ ਜਿਹੜੀ ਧੀ ਦਾ ਸਤਿਕਾਰ ਹੈ, ਧੀ ਦਾ ਜੋ ਮਾਣ ਹੈ ਇਸ ਸਮਾਜ ਦੇ ਵਿੱਚ ਹੋਣਾ ਚਾਹੀਦਾ। ਉਸ ਚੀਜ਼ ਨੂੰ ਇਹ ਪ੍ਰਤੀਕ, ਇਹ ਤਿਉਹਾਰ ਅਸੀਂ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਹਾਂ, ਉਸ ਪਰਮਾਤਮਾ ਦੇ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੀ ਧੀਆਂ ਨੂੰ, ਇਸ ਪੂਰੇ ਦੇਸ਼ ਦੀ ਧੀ ਨੂੰ, ਪੂਰੇ ਵਿਸ਼ਵ ਜਹਾਨ ਦੀ ਧੀ ਨੂੰ ਚੜ੍ਹਦੀ ਕਲਾ ਬਖਸ਼ੇ, ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਇਹ ਧੀਆਂ ਸਾਡੀਆਂ ਵੱਡੀਆਂ ਹੋ ਕੇ ਨਾ ਸਿਰਫ ਖੰਨੇ ਦਾ, ਪੂਰੇ ਪੰਜਾਬ ਦਾ, ਪੂਰੇ ਭਾਰਤ ਦਾ ਜਿਹੜਾ ਨਾਮ ਹੈ ਉਹ ਵਿਸ਼ਵ ਪੱਧਰ ਦੇ ਉੱਤੇ ਉੱਚਾ ਚੱਕਣ। ਔਰ ਵੈਸੇ ਵੀ ਅੱਜ ਕੋਈ ਵੀ ਇੱਕ ਐਸਾ ਸ਼ੋਭਾ ਨਹੀਂ ਜਿੱਥੇ ਧੀ ਨਾ ਹੋਵੇ। ਅੱਜ ਇੱਕ ਤੋਂ ਇੱਕ ਵੱਡੀਆਂ ਡਾਕਟਰ ਧੀਆਂ, ਅੱਜ ਇੱਕ ਤੋਂ ਇੱਕ ਵੱਡੀਆਂ ਪਾਇਲਟ ਧੀਆਂ, ਅੱਜ ਇੱਕ ਤੋਂ ਇੱਕ ਵੱਡੀਆਂ ਸਾਇੰਟਿਸਟ ਧੀਆਂ, ਅੱਜ ਇੱਕ ਤੋਂ ਇੱਕ ਵੱਡੀਆਂ ਜਿਹੜੀਆਂ ਪ੍ਰੋਫੈਸਰ ਧੀਆਂ। ਔਰ ਕਿਹੜਾ ਸ਼ੋਭਾ ਐਸਾ, ਮੈਂ ਕਿਸੇ ਇੱਕ ਸ਼ੋਭੇ ਦਾ ਨਾਮ ਲਓ ਜਿੱਥੇ ਧੀ ਦਾ ਤੇ ਯੋਗਦਾਨ ਨਹੀਂ, ਬਲਕਿ ਧੀਆਂ ਤਾਂ ਅੱਜ ਦੀ ਤਰੀਕ ਦੇ ਵਿੱਚ ਮੈਨੂੰ ਇਹ ਲੱਗਦਾ ਮੁੰਡਿਆਂ ਤੋਂ ਵੀ ਹਰ ਸ਼ੋਭੇ ਦੇ ਵਿੱਚ ਅੱਗੇ ਲੰਘ ਗਈਆਂ। ਸੋ ਉਹਨਾਂ ਧੀਆਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ, ਉਹ ਧੀਆਂ ਦੇ ਮਾਪਿਆਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ, ਉਹਨਾਂ ਕੁੱਖਾਂ ਨੂੰ ਵੀ ਬਹੁਤ ਬਹੁਤ ਮੈਂ ਸਿਰ ਝੁਕਾ ਕੇ ਸਜਦਾ ਕਰਦਾ ਜਿਸ ਕੁੱਖ ਤੋਂ ਧੀ ਪੈਦਾ ਹੋਈ। ਸੋ ਧੀਆਂ ਜਿਹੜੀਆਂ, ਉਹ ਧੀਆਂ ਮਹਾਰਾਜ ਦੀ ਬਾਣੀ 'ਚ ਵੀ ਲਿਖਿਆ, ਸੋ ਕਿਉ ਮੰਦਾ ਆਖੀਏ ਜਿਤ ਜਨਮੇ ਰਾਜਾਨ। ਰਾਜੇ ਮਹਾਰਾਜੇ, ਦੇਵੀ ਦੇਵਤੇ, ਔਲੀਏ, ਗੁਰੂ ਪੀਰ ਪੈਗੰਬਰ ਪੈਦਾ ਇੱਕੋ ਹੀ ਸ੍ਰਿਸ਼ਟੀ ਤੇ ਆਉਣ ਦਾ ਉਹ ਤਰੀਕਾ ਸੀ, ਉਹ ਧੀ ਦੀ ਕੁੱਖ ਤੋਂ ਸੀ। ਸੋ ਧੀ ਦੀ ਕੁੱਖੋਂ ਪੈਦਾ ਹੋਏ, ਕਿਵੇਂ ਧੀ ਨੂੰ ਅਸੀਂ ਜ਼ਿੰਦਗੀ 'ਚ ਗਲਤ। ਸੋ ਧੀ ਦਾ ਸਤਿਕਾਰ, ਧੀ ਦਾ ਮਾਣ ਹੈ ਜਿਹੜਾ, ਉਹ ਅੱਵਲ ਹੈ, ਸਭ ਤੋਂ ਉੱਤੇ ਹੈ। ਸੋ ਅੱਜ ਦਾ ਇਹ ਜਿਹੜਾ ਤਿਉਹਾਰ ਹੈ, ਇਹ ਜਿਹੜੀ ਬਦੀ ਉੱਤੇ ਨੇਕੀ ਦੀ ਜਿੱਤ ਦਾ ਇਹ ਤਿਉਹਾਰ ਹੈ, ਇਹ ਅੱਜ ਧੀਆਂ ਨੂੰ ਸਮਰਪਿਤ ਹੈ। ਆਪਾਂ ਗਰਲ ਚਾਈਲਡ ਨੂੰ, ਧੀ ਨੂੰ ਪ੍ਰਮੋਟ ਕਰੀਏ ਔਰ ਹਰ ਸ਼ੋਬੇ ਦੇ ਵਿੱਚ ਧੀ ਦੇ ਲਈ ਚੰਗੀ ਆਸ ਤੇ ਉਹ ਕਰੀਏ।
ਮੰਤਰੀ, ਇਸ ਪਵਿੱਤਰ ਅਗਨੀ ਜਿਹੜੀ ਲੋਹੜੀ ਦੀ ਅਗਨੀ ਹੈ, ਇਹਦੇ ਵਿੱਚ ਕਿਹੜੀਆਂ ਬੁਰਾਈਆਂ ਨੂੰ ਤੁਸੀਂ ਖਤਮ ਕਰਨ ਦੀ ਅਪੀਲ ਕਰਦੇ ਹੋ ਲੋਕਾਂ ਨੂੰ?
ਦੇਖੋ, ਗੱਲ ਇੱਦਾਂ ਹੈ, ਸਮਾਜ ਦੀ ਕੋਈ ਵੀ ਤਰੁੱਟੀ ਹੋਵੇ, ਦੇਖੋ ਪੰਜ ਤਰੁੱਟੀਆਂ ਦਾ ਤਾਂ ਸਰੀਰ ਹੈ ਬਣਿਆ ਹੋਇਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ, ਉਹ ਤਾਂ ਸਾੜਨਾ ਹੀ ਸਾੜਨਾ। ਸਮਾਜ ਦੀ ਕੋਈ ਵੀ ਤਰੁੱਟੀ ਹੋਵੇ, ਕਿਸੇ ਵੀ ਕਿਸਮ ਦੀ ਬੈਡ ਐਲੀਮੈਂਟ ਸਮਾਜ 'ਚ ਵਿਚਰਦੇ ਹੋਏ, ਇਹ ਅਗਨੀ ਦੇ ਵਿੱਚ ਉਹਨੂੰ ਦਹਨ ਕਰਨਾ ਚਾਹੀਦਾ ਔਰ ਚੰਗੇ ਸਮਾਜਿਕ ਪ੍ਰਾਣੀ ਬਣ ਕੇ, ਚੰਗੇ ਇਨਸਾਨ ਬਣ ਕੇ ਵਿਚਰਨਾ ਚਾਹੀਦਾ। ਧੰਨਵਾਦ।
ਮੇਰਾ ਨਾਮ ਰਣਜੀਤ ਕੌਰ, ਮੈਂ ਇਸ ਕਾਲਜ ਦੀ ਆਫੀਸ਼ੀਏਟਿੰਗ ਪ੍ਰਿੰਸੀਪਲ ਹਾਂ।
ਮੈਮ, ਜਿਵੇਂ ਅੱਜ ਇੱਕ ਇਵੈਂਟ ਰੱਖਿਆ ਸੀ ਆਪਣੇ ਲੋਹੜੀ ਨੂੰ ਲੈ ਕੇ, ਕਿਸ ਤਰ੍ਹਾਂ ਦਾ ਪ੍ਰੋਗਰਾਮ ਸੀ, ਕੀ ਕਹਿਣਾ ਚਾਹੁੰਦੇ ਹੋ?
ਇਹ ਅੱਜ ਅਸੀਂ ਫੰਕਸ਼ਨ ਰੱਖਿਆ ਜੀ, ਲੋਹੜੀ ਦਾ ਫੰਕਸ਼ਨ, ਜਿਹੜਾ ਕਿ ਸਾਡਾ ਸਮਰਪਣ ਹੈ ਲੋਹੜੀ ਧੀਆਂ ਦੇ ਫੰਕਸ਼ਨ ਨੂੰ, ਕਿ ਖਾਸ ਕਰ ਜਿਹੜਾ ਫੰਕਸ਼ਨ ਹੈ ਧੀਆਂ ਦੇ ਇੰਪੋਰਟੈਂਸ ਨੂੰ ਦਰਸਾਉਂਦਾ ਹੈ, ਠੀਕ ਹੈ। ਔਰ ਇਸ ਫੰਕਸ਼ਨ ਤੇ ਪਹੁੰਚੇ ਸਾਡੇ ਅੱਜ ਖਾਸ ਮੁੱਖ ਮਹਿਮਾਨ ਸਾਡੇ ਸਰਦਾਰ ਤਰੁਨਪ੍ਰੀਤ ਸਿੰਘ ਸੋਨ ਜੀ, ਕੈਬਨਿਟ ਮਿਨਿਸਟਰ, ਤੇ ਉਹਨਾਂ ਦੀ ਵਾਈਫ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਸਾਡੇ ਇਸ ਖਾਸ ਮੌਕੇ ਪਹੁੰਚੇ। ਤੇ ਨਾਲ ਹੀ ਮੈਂ Department of Tourism and Cultural Affair ਤੋਂ ਆਏ ਹੋਏ ਉਹਨਾਂ ਦੇ ਸੈਕਟਰੀ, ਡਾਇਰੈਕਟਰ ਤੇ ਜੁਆਇੰਟ ਡਾਇਰੈਕਟਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਦੇ ਸਹਿਯੋਗ ਦੇ ਨਾਲ ਜੇ ਸਾਡਾ ਫੰਕਸ਼ਨ ਜਿਹੜਾ ਹੈ ਬਹੁਤ ਅੱਛੀ ਤਰ੍ਹਾਂ ਦੇ ਨਾਲ ਔਰਗੇਨਾਈਜ਼ ਹੋ ਪਾਇਆ। ਉਹਨਾਂ ਦੇ ਇਸ ਫੰਕਸ਼ਨ ਨੂੰ ਪੂਰਾ ਸਫਲ ਬਣਾਉਣ ਵਿੱਚ ਬਹੁਤ ਵੱਡਾ ਯੋਗਦਾਨ ਹੈ। ਤੇ ਲੋਹੜੀ ਧੀਆਂ ਦਾ ਸਾਡਾ ਮਕਸਦ ਇਹ ਹੈ ਕਿ ਦੇਖੋ, ਹਰ ਘਰ ਦੇ ਵਿੱਚ ਹਰ ਬੱਚੇ ਦੀ ਇੱਕ ਆਪਣੀ ਇੰਪੋਰਟੈਂਸ ਹੁੰਦੀ ਹੈ, ਚਾਹੇ ਉਹ ਧੀ ਹੈ ਚਾਹੇ ਉਹ ਪੁੱਤ ਹੈ, ਸਭ ਦਾ ਬੜੀ ਖੁਸ਼ੀ ਨਾਲ ਸਵਾਗਤ ਕਰਨਾ ਚਾਹੀਦਾ ਹੈ। ਤੇ ਇਹ ਤਿਉਹਾਰ ਸਾਨੂੰ ਦਰਸਾਉਂਦਾ ਹੈ ਕਿ ਅਸੀਂ ਆਪਣੇ ਸਿਰਫ ਮੁੰਡਿਆਂ ਦਾ ਨਹੀਂ, ਧੀਆਂ ਦਾ ਵੀ ਤਹਿ ਦਿਲੋਂ ਸਵਾਗਤ ਕਰੀਏ ਕਿ ਇਹ ਉਹ ਧੀਆਂ ਨੇ ਜਿਨ੍ਹਾਂ ਨੇ ਕੱਲ੍ਹ ਨੂੰ ਸਮਾਜ ਦੀ ਸਿਰਜਣਾ ਕਰਨੀ ਹੈ। ਤੇ ਮੇਰੀ ਸਾਰਿਆਂ ਨੂੰ ਇਹ ਗੁਜ਼ਾਰਿਸ਼ ਹੈ ਕਿ ਸਾਨੂੰ ਸਭ ਬੱਚਿਆਂ ਦੀ, ਚਾਹੇ ਉਹ ਬੱਚਾ ਹੈ, ਲੜਕਾ ਹੈ ਚਾਹੇ ਲੜਕੀ ਹੈ, ਸਾਨੂੰ ਉਹਨਾਂ ਸਭ ਦਾ ਤਹਿ ਦਿਲੋਂ ਸਵਾਗਤ ਕਰਨਾ ਚਾਹੀਦਾ ਹੈ। ਤੇ ਤੁਸੀਂ ਸਾਰੇ ਇਸ ਮੀਡੀਆ, ਪ੍ਰੈਸ ਮੀਡੀਆ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜੋ ਸਾਡੇ ਇਸ ਇਵੈਂਟ ਨੂੰ ਕਵਰ ਕਰਨ ਲਈ ਇੱਥੇ ਪਹੁੰਚੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਮੈਮ, ਕੀ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ, ਮਾਪਿਆਂ ਨੂੰ, ਜਿਹੜੇ ਲੋਕੀ ਧੀਆਂ ਨੂੰ ਮੁੰਡਿਆਂ 'ਚ ਫਰਕ ਸਮਝਦੇ ਨੇ?
ਜੀ, ਮੈਸੇਜ ਦੇ ਦੇਖੋ, ਅੱਜ ਕੱਲ੍ਹ ਦੇ ਸਮੇਂ ਵਿੱਚ ਕੋਈ ਵੀ ਬੱਚਾ ਕਿਸੇ ਤੋਂ ਘੱਟ ਨਹੀਂ, ਚਾਹੇ ਉਹ ਧੀ ਹੈ ਚਾਹੇ ਪੁੱਤ ਹੈ, ਸਭ ਨੂੰ ਬਰਾਬਰ ਦੇ ਹੱਕ ਨੇ। ਔਰ ਮੈਨੂੰ ਨਹੀਂ ਲੱਗਦਾ ਕਿ ਹੁਣ ਸਮਾਂ ਚੇਂਜ ਹੋ ਗਿਆ ਹੈ, ਹੁਣ ਕੋਈ ਇਹਨਾਂ 'ਚ ਫਰਕ ਨਹੀਂ ਕਰਦਾ, ਚਾਹੇ ਉਹ ਧੀ ਹੈ ਚਾਹੇ ਪੁੱਤ ਹੈ, ਸਭ ਦੇ ਲਈ ਸਾਰੇ ਹਰ ਤਰ੍ਹਾਂ ਦੀ ਸਿੱਖਿਆ, ਹਰ ਤਰ੍ਹਾਂ।